ਇਟਲੀ ਦੀ ਸਿੱਖ ਸਿਆਸਤ ਦੇ ਵਿੱਚ ਵੱਡਾ ਨਾਂ ਸਵਰਗੀ ਕਰਮਜੀਤ ਸਿੰਘ ਜੀ ਢਿੱਲੋਂ। ਜਦ ਵੀ ਇਟਲੀ ਦੇ ਖੇਡ ਮੇਲਿਆਂ ਦਾ ਜ਼ਿਕਰ ਆਉਂਦਾ ਹੈ ਜਾਂ ਇਟਲੀ ਦੀ ਸਿੱਖ ਸਿਆਸਤ ਦਾ ਜ਼ਿਕਰ ਆਉਂਦਾ ਹੈ, ਤਾਂ ਕਰਮਜੀਤ ਸਿੰਘ ਜੀ ਢਿੱਲੋਂ ਦਾ ਨਾਂ ਵਿਸ਼ੇਸ਼ ਤੌਰ ਤੇ ਇਟਲੀ ਦੇ ਜਿਹੜੇ ਇਤਿਹਾਸ ਦੇ ਸੁਨਹਿਰੀ ਪੰਨੇ ਨੇ, ਉਹਨਾਂ ਵਿੱਚ ਵੇਖਣ, ਸੁਣਨ ਤੇ ਪੜ੍ਹਨ ਨੂੰ ਮਿਲਦਾ ਹੈ। ਇੱਕ ਸਮੇਂ ਪੰਜ ਵੱਖ-ਵੱਖ ਅਹੁਦਿਆਂ ਦੇ ਪ੍ਰਧਾਨ ਰਹਿਣਾ ਸਰਦਾਰ ਕਰਮਜੀਤ ਸਿੰਘ ਢਿੱਲੋਂ ਦੇ ਹਿੱਸੇ ਆਇਆ ਸੀ। ਸੰਨ 2023 ਦੀ 27 ਨਵੰਬਰ ਨੂੰ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀਗੇ। ਸੰਖੇਪ ਜਿਹੀ ਬਿਮਾਰੀ ਪਿੱਛੋਂ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਸੋ ਅੱਜ 1 ਦਸੰਬਰ 2024 ਨੂੰ ਉਹਨਾਂ ਦੇ ਪਰਿਵਾਰ ਵੱਲੋਂ ਗੁਰਦੁਆਰਾ ਸਿੰਘ ਸਭਾ ਸਬੋਦੀਆ ਵਿਖੇ ਉਹਨਾਂ ਦੀ ਪਹਿਲੀ ਬਰਸੀ ਮਨਾਉਣੀ ਕੀਤੀ ਗਈ ਹੈ। ਇਸ ਬਰਸੀ ਦੇ ਸਮਾਗਮਾਂ ਵਿੱਚ ਜਿੱਥੇ ਵੱਖ-ਵੱਖ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਤੇ ਵੱਖ-ਵੱਖ ਹਿੱਸਿਆਂ ਤੋਂ ਸਿੱਖ ਸੰਗਤਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈਆਂ ਨੇ, ਉਸੇ ਵੇਸੇ ਸਮਾਗਮ ਦੇ ਵਿੱਚ ਮੁੱਖ ਤੌਰ ਤੇ ਗਿਆਨੀ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ, ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਨੇ ਪਰਿਵਾਰ ਦੇ ਨਾਲ ਉਹਨਾਂ ਦੀ ਵਿਛੜੀ ਰੂਹ ਨੂੰ, ਕਰਮਜੀਤ ਸਿੰਘ ਢਿੱਲੋਂ ਨੂੰ ਯਾਦ ਕਰਦਿਆਂ, ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦਿਆਂ ਹੋਇਆਂ ਸਰਦਾਰ ਕਰਮਜੀਤ ਸਿੰਘ ਢਿੱਲੋਂ ਦੁਆਰਾ ਕੀਤੇ ਹੋਏ ਕਾਰਜਾਂ ਦੀ ਗੱਲ ਕਰਦਿਆਂ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ। ਇਸ ਮੌਕੇ ਤੇ SGPC Italy ਅਤੇ ਇਟਲੀ ਦੇ ਹੋਰ ਬਹੁਤ ਸਾਰਿਆਂ ਗੁਰਦੁਆਰਿਆਂ ਤੋਂ ਸਿੱਖ ਸੰਗਤਾਂ ਨੇ ਪਹੁੰਚ ਕੇ ਉਹਨਾਂ ਦੀ ਪਹਿਲੀ ਬਰਸੀ ਤੇ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਦਿੱਤੀ ਹੈ। ਆਓ ਆਪਾਂ ਚੱਲਦੇ ਹਾਂ ਇਟਲੀ ਦੇ ਗੁਰਦੁਆਰਾ ਸਿੰਘ ਸਭਾ ਸਬੋਦੀਆ, ਜਿੱਥੇ ਕਿ ਢਿੱਲੋਂ ਪਰਿਵਾਰ ਵੱਲੋਂ ਸਰਦਾਰਨੀ ਇੰਦਰਜੀਤ ਕੌਰ ਦੇ ਪ੍ਰਬੰਧਾਂ ਹੇਠ ਸਰਦਾਰ ਕਰਮਜੀਤ ਸਿੰਘ ਢਿੱਲੋਂ ਨਿਮਿਤ ਪਹਿਲਾ ਬਰਸੀ ਸਮਾਗਮ ਕਰਵਾਇਆ ਗਿਆ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਇਟਲੀ ਦੇ ਗੁਰਦੁਆਰਾ ਸਿੰਘ ਸਭਾ ਸਬੋਦੀਆ ਤੇ ਕਰਵਾਉਂਦੇ ਹਾਂ ਇਸ ਸਮਾਗਮ ਦੇ ਜਿਹੜੇ ਲਾਈਵ ਦਰਸ਼ਨ ਦਿਦਾਰੇ।
ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਸਰਦਾਰ ਕਰਮਜੀਤ ਸਿੰਘ ਜੀ ਢਿੱਲੋਂ ਸਾਹਿਬ, ਜਿਹੜੇ ਕਿ ਸਾਡੇ ਵਿੱਚ ਇੱਕ ਸਾਲ ਤੋਂ ਸਦੀਵੀ ਵਿਛੋੜਾ ਦੇ ਗਏ ਹਨ, ਸਾਡੇ ਵਿੱਚ ਨਹੀਂ ਹਨ, ਜਿਨ੍ਹਾਂ ਦੀ ਯਾਦ ਵਿੱਚ ਅੱਜ ਗੁਰਦੁਆਰਾ ਸਾਹਿਬ ਵਿੱਚ ਆਪਾਂ ਸਾਰੇ ਜੋੜ ਮਿਲ ਕੇ ਇਕੱਠੇ ਹੋ ਕੇ ਬੈਠੇ ਹਾਂ, ਉਹਨਾਂ ਦੀ ਯਾਦ ਵਿੱਚ ਬੈਠੇ ਹਾਂ। ਸੋ ਬਹੁਤ ਹੀ ਪਿਆਰੀ ਰੂਹ ਜਿਹੜੀ ਕਿ ਸਾਡੇ ਚੋਂ ਵਿਛੜ ਚੁੱਕੀ ਹੈ, ਜਿਨ੍ਹਾਂ ਦੀਆਂ ਬਹੁਤ ਸੇਵਾਵਾਂ ਸੀ, ਆਪਾਂ ਸਾਰੇ ਹੀ ਉਸ ਵੀਰ ਨੂੰ ਯਾਦ ਕਰਨ ਲਈ ਅੱਜ ਬੈਠੇ ਹਾਂ। ਦਾਸ ਨੂੰ ਯਾਦ ਹੈ ਐਸੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ SGPC ਵੱਲੋਂ ਬਹੁਤ ਵੱਡੀ ਕਾਨਫਰੰਸ ਕੀਤੀ ਗਈ ਸੀ, ਜਿਸ ਵਿੱਚ ਇਸ ਇਲਾਕੇ ਦੀਆਂ ਸਮੂਹ ਪ੍ਰਬੰਧਕ ਕਮੇਟੀਆਂ, ਬਹੁਤ ਕਮੇਟੀਆਂ, ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ, ਜਿਹਦੇ 'ਚ SGPC ਦੀਆਂ ਜੋ ਪ੍ਰਾਪਤੀਆਂ ਸੀ ਆਪ ਸਾਰਿਆਂ ਨੂੰ ਦੱਸੀਆਂ ਗਈਆਂ ਸੀ। ਜੋ ਵੀ ਸੇਵਾਵਾਂ ਸਰਦਾਰ ਕਰਮਜੀਤ ਸਿੰਘ ਢਿੱਲੋਂ, ਸਾਡੇ ਰਵਿੰਦਰਜੀਤ ਸਿੰਘ ਜੀ ਬਲਜਾਨੋ, ਨਾਲ ਹੀ ਅਵਤਾਰ ਸਿੰਘ ਜੀ ਰਾਣਾ ਤਰੀਨੋ ਤੋਂ, ਉਹਨਾਂ ਦਾ ਵੀ ਅੱਜ ਹੀ ਭੋਗ ਪਿਆ। ਉਹ ਵੀ ਪਿਛਲੇ ਹਫ਼ਤੇ ਜਿਹੜੇ ਨੇ ਸਰੀਰ ਛੱਡ ਗਏ ਸੀਗੇ। ਅੱਜ ਉਹਨਾਂ ਦੀ ਅੰਤਿਮ ਅਰਦਾਸ ਤਰੀਨੋ ਗੁਰਦੁਆਰਾ ਸਾਹਿਬ ਦੇ ਵਿੱਚ ਹੋਈ ਆ, ਜਿਹੜੇ ਕਿ ਤਰੀਨੋ ਤੋਂ ਸੀ। ਫੀਅਟ ਜਿਹੜੀ ਫੈਕਟਰੀ ਕੰਪਨੀ ਆ, ਫੀਅਟ ਕੰਪਨੀ ਜਿਹੜੀ ਗੱਡੀ ਆ, ਉਹਦੇ ਡਾਇਰੈਕਟਰ ਰਹੇ ਆ ਉਹ, ਔਰ ਉਹਨਾਂ ਦਾ ਬਹੁਤ ਨਾਂ ਸੀ। ਜਿਹੜਾ ਸਾਡਾ ਜਪਜੀ ਸਾਹਿਬ ਦਾ ਪਾਠ ਆ, ਗੁਟਕਾ ਸਾਹਿਬ ਆ, ਉਹਨਾਂ ਨੇ ਇਟਾਲੀਅਨ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਕੇ ਸਾਰੇ ਇਟਲੀ 'ਚ ਵੰਡਿਆ। ਉਹ ਬਹੁਤ ਵਧੀਆ ਇਨਸਾਨ ਸੀ, ਜਿਨ੍ਹਾਂ ਨੇ ਬੜੀਆਂ ਸੇਵਾਵਾਂ ਕੀਤੀਆਂ। ਢਿੱਲੋਂ ਸਾਹਿਬ ਦੀ ਮੈਨੂੰ ਇੱਕ ਗੱਲ ਯਾਦ ਆ, ਥੋੜ੍ਹੇ ਚਿਰ ਪਹਿਲਾਂ, ਸਰੀਰ ਛੱਡਣ ਤੋਂ ਥੋੜ੍ਹੇ ਚਿਰ ਪਹਿਲਾਂ ਮਿਨਿਸਟਰੀ ਨੇ ਇੱਕ ਡਾਕੂਮੈਂਟ ਮੰਗ ਲਿਆ ਸਾਡੇ ਕੋਲੋਂ। ਕਹਿੰਦੇ ਜੀ ਸਾਨੂੰ ਇੱਕ ਪੇਪਰ ਦੀ ਲੋੜ ਆ, ਜਿਹੜਾ ਕਿ ਨਤਾਈਓ ਬਣਾ ਕੇ ਦੇ ਸਕਦਾ ਸੀ। ਮੈਂ ਤੇ ਰਵਿੰਦਰਜੀਤ ਜੀ ਅਸੀਂ ਉੱਧਰੋਂ ਬਲਜਾਨੋ ਤੋਂ ਬਰੇਸ਼ਾ ਤੋਂ ਪਹੁੰਚੇ। ਉਹਨਾਂ ਨੇ ਰਾਤ ਨੂੰ 8 ਵਜੇ ਨਤਾਈਓ ਦੀ ਅਪਾਇੰਟਮੈਂਟ ਲੈ ਰੱਖੀ ਸੀ, ਕਿਉਂਕਿ ਸਾਡੇ ਕੋਲੋਂ ਉੱਧਰੋਂ ਐਡੀ ਦੂਰੋਂ ਪਹੁੰਚਣ 'ਚ ਟਾਈਮ ਲੱਗਣਾ ਸੀ। ਇਹੋ ਜਿਹੀਆਂ ਸੇਵਾਵਾਂ ਜਿਹੜੀਆਂ ਉਹ ਕਰਮਜੀਤ ਸਿੰਘ ਢਿੱਲੋਂ ਭਾਜੀ ਹੀ ਕਰ ਸਕਦੇ ਸੀ। ਰਾਤ ਨੂੰ 8 ਵਜੇ ਨਤਾਈਓ ਨੂੰ ਅਪਾਇੰਟਮੈਂਟ ਲੈਣੀ, ਤੇ ਤੁਹਾਨੂੰ ਪਤਾ ਆਪਾਂ ਲੈ ਸਕਦੇ ਕਿ ਨਹੀਂ। ਫਿਰ ਅਸੀਂ ਹੋਰ 1 ਘੰਟਾ ਲੇਟ ਹੋ ਗਏ ਪਹੁੰਚਦੇ ਪਹੁੰਚਦੇ। 9 ਵਜੇ ਰਾਤ ਨੂੰ ਉਹ ਪੇਪਰ ਅਸੀਂ ਨਤਾਈਓ ਕੋਲ ਰਜਿਸਟਰਡ ਕਰਾ ਕੇ ਜਿਹੜਾ ਕਿ ਇੱਥੋਂ ਦੀ ਮਿਨਿਸਟਰੀ ਨੂੰ ਭੇਜਿਆ ਸੀ। ਇਹ ਸਿਰਫ ਭਾਈ ਸਾਹਿਬ ਕਰਮਜੀਤ ਸਿੰਘ ਢਿੱਲੋਂ ਹੀ ਸੇਵਾਵਾਂ ਇਹੋ ਜਿਹੀਆਂ ਨਿਭਾ ਸਕਦੇ ਸੀ। ਸੋ ਦਾਸ ਧੰਨਵਾਦੀ ਆ ਉਹਨਾਂ ਦੇ ਸਾਰੇ ਪਰਿਵਾਰ ਦਾ, ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਜੋ ਕਿ ਪਿਛਲੇ ਸਾਲ ਆਪਾਂ ਵਾਅਦੇ ਕੀਤੇ ਸੀਗੇ ਕਿ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਆਪਾਂ ਲਗਾਤਾਰ ਜਾਰੀ ਰੱਖਾਂਗੇ, ਜਿਹੜੀਆਂ ਕਿ ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸ਼ੁਰੂ ਕੀਤੀਆਂ ਸੀ, ਉਹ ਨਿਰੰਤਰ ਉਸੇ ਤਰ੍ਹਾਂ ਜਾਰੀ ਨੇ। ਭੈਣ ਜੀ ਦਾ ਬਹੁਤ ਧੰਨਵਾਦ ਆ, ਉਹਨਾਂ ਦੇ ਘਰੋਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਆ, ਜਿਹੜੇ ਕਿ SGPC ਦੇ ਨਾਲ ਰਲ ਕੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਕੰਮ ਚੱਲਦੇ ਸੀ, ਉਸੇ ਤਰ੍ਹਾਂ ਹੀ ਧਰਮ ਨੂੰ ਰਜਿਸਟਰ ਕਰਾਉਣ ਲਈ ਜੱਦੋ-ਜਹਿਦ ਸਾਰੇ ਹੀ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰੇ ਪ੍ਰਬੰਧਕ ਵੀਰ ਇਸ ਇਲਾਕੇ ਦੇ ਅੱਜ ਵੀ ਬੈਠੇ ਨੇ, ਦਾਸ ਸਾਰਿਆਂ ਦਾ ਧੰਨਵਾਦ ਕਰਦਾ। ਔਰ ਬੇਨਤੀ ਆ ਸਾਰੇ ਵੀਰਾਂ ਨੂੰ, ਜਿੰਨੇ ਵੀ ਆਪਾਂ ਬੈਠੇ ਆ, ਸਾਰੇ ਇਕੱਠੇ ਹੋ ਕੇ ਆਪਾਂ ਇੱਕ ਮੁੱਠ ਹੋ ਕੇ ਸਾਰੇ ਜਣੇ ਜੋ ਵੀ ਵੀਰ ਕਰਮਜੀਤ ਸਿੰਘ ਢਿੱਲੋਂ ਦੇ ਸੁਪਨੇ ਸੀ, ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਪੂਰਾ ਕਰਨਾ ਹੈ। ਔਰ ਜੋ ਗੁਰੂ ਦੀ ਸਾਨੂੰ ਸਿੱਖਿਆ ਹੈ, ਉੱਤੇ ਚੱਲਣਾ ਆਪਾਂ ਸਾਰਿਆਂ ਨੇ। ਜਿਸ ਤਰ੍ਹਾਂ ਸਾਡੇ ਵੀਰ ਜੀ ਭਾਈ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਆਪਣੇ ਬੰਗਲਾ ਸਾਹਿਬ ਵਾਲੇ, ਜਿਨ੍ਹਾਂ ਨੇ ਸਾਨੂੰ ਬੜੇ ਸੁਚੱਜੇ ਢੰਗ ਨਾਲ ਸਮਝਾਇਆ ਕਿ ਆਪਾਂ ਜੰਗ, ਲੜਾਈ, ਝਗੜੇ ਸਾਰਾ ਕੁਝ ਕਰਨ ਜਾਣਦੇ ਹਾਂ।
Buongiorno a tutti.
È stato difficile per me venire oggi e non trovare la persona che per tutti è stata una persona di riferimento. E io vi posso dire che a me Dhillon mi manca molto, ma manca molto perché era una persona molto saggia, una persona che quando parlavi con lui aveva sempre una parola buona, un consiglio. E vedervi oggi qua per me è stato come averlo anche a lui qua vicino a noi. E io vi ringrazio, grazie anche alla moglie che è passato un anno, un anno e non è da credere che una persona se n'è andata così veloce. Io vi auguro di portare avanti tutto quello che praticamente voi insieme a lui avete messo per un futuro per la vostra comunità. So che state realizzando, portate avanti il suo desiderio della Chiesa, della vostra Chiesa qui a Sabaudia, che io ve lo auguro che questa sarà realizzata e sarà degna di tutta la comunità. E grazie, grazie a tutti voi e vi dico veramente che manca molto. A me ogni volta quando parlo di Dhillon mi vengono le lacrime, perché una persona che, non lo so, continuo a ripetere, penso